ਮੌਸਮ ਦਾ ਤਾਪਮਾਨ ਜੋ ਕਿ ਲਗਾਤਾਰ ਹੀ ਅੱਗ ਦਾ ਰੂਪ ਦਿਖਾ ਰਿਹਾ ਹੈ, ਉਸੇ ਦੇ ਨਾਲ ਹੀ ਮਨੁੱਖੀ ਸਰੀਰ ਝੱਲਣ ਦੇ ਵਿੱਚ ਅਸਮਰਥ ਹੋ ਰਿਹਾ ਹੈ। ਜੇਕਰ ਗੱਲ ਕਰੀਏ ਤਾਂ ਗਰਮੀ ਦੀ ਰਾਹਤ ਪਾਉਣ ਦੇ ਲਈ ਵੱਖ-ਵੱਖ ਸਾਡੇ ਵੱਲੋਂ ਉਪਰਾਲੇ ਕੀਤੇ ਜਾ ਰਹੇ ਹਨ। ਜ਼ਿਕਰਯੋਗ ਹੈ ਕਿ ਕੁਝ ਦਿਨਾਂ ਤੋਂ 42 ਤੋਂ 45 ਡਿਗਰੀ ਤਾਪਮਾਨ ਚੱਲ ਰਿਹਾ ਹੈ, ਜੋ ਕਿ ਸਰੀਰ ਨੂੰ ਅੱਗ ਦੇ ਸੇਕ ਵਾਂਗ ਲੱਗ ਰਿਹਾ ਹੈ। ਕੁਝ ਤਾਪਮਾਨ ਨਾ ਸਹਿਣ ਦੇ ਕਾਰਨ ਬਿਮਾਰ ਹੁੰਦੇ ਚਲੇ ਜਾ ਰਹੇ ਹਨ। ਉਸੇ ਹੀ ਲੜੀ ਦੇ ਤਹਿਤ ਅੱਜ ਸਾਡੀ ਟੀਮ ਵੱਲੋਂ ਵੱਧ ਰਹੇ ਤਾਪਮਾਨ ਦੇ ਕਾਰਨ ਬਿਮਾਰ ਹੋ ਰਹੇ ਬੱਚਿਆਂ ਦੇ ਬਚਾਓ ਸੰਬੰਧੀ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਅਤੇ ਹਸਪਤਾਲ ਦੇ ਬੱਚਾ ਵਿਭਾਗ ਦੇ ਮੁਖੀ ਡਾਕਟਰ ਸ਼ਸ਼ੀਕਾਂਤ ਧੀਰ ਦੇ ਸਹਿਯੋਗ ਦੇ ਨਾਲ ਇੱਕ ਜਾਗਰੂਕਤਾ ਸੰਦੇਸ਼ ਤਿਆਰ ਕੀਤਾ ਗਿਆ। ਗੱਲਬਾਤ ਦੇ ਦੌਰਾਨ ਡਾਕਟਰ ਸਾਹਿਬ ਨੇ ਦੱਸਿਆ ਕਿ ਮੌਸਮ ਦਾ ਤਾਪਮਾਨ ਵਧਣ ਦੇ ਕਾਰਨ ਬੱਚੇ ਬਿਮਾਰ ਹੋ ਰਹੇ ਹਨ, ਜਿਸ ਦੇ ਦੌਰਾਨ ਬਿਮਾਰ ਬੱਚਿਆਂ ਦੀ ਗਿਣਤੀ ਲਗਾਤਾਰ ਹੀ ਵਧਦੀ ਚਲੀ ਜਾ ਰਹੀ ਹੈ, ਜਿਸ ਦਾ ਕਾਰਨ ਖਾਣ ਪੀਣ ਅਤੇ ਰਹਿਣ ਸਹਿਣ ਅਤੇ ਪਰਹੇਜ਼ ਨਾ ਕਰਨਾ, ਜਿਸ ਦੇ ਕਾਰਨ ਬੱਚਿਆਂ ਨੂੰ ਸਮੱਸਿਆਵਾਂ ਆ ਰਹੀਆਂ ਹਨ, ਜਿਸ ਦੇ ਕਾਰਨ ਸਰੀਰ ਦੇ ਅੰਦਰ ਪਾਣੀ ਦੀ ਕਮੀ ਵੀ ਆ ਰਹੀ ਹੈ। ਆਓ ਜਾਣਦੇ ਹਾਂ ਪੂਰੀ ਜਾਣਕਾਰੀ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਹਸਪਤਾਲ ਦੇ ਬੱਚਾ ਵਿਭਾਗ ਦੇ ਮੁਖੀ ਡਾਕਟਰ ਸ਼ਸ਼ੀਕਾਂਤ ਧੀਰ ਜੀ ਕੋਲੋਂ ਪੂਰੀ ਜਾਣਕਾਰੀ। ਅਸੀਂ ਆਪਣੇ ਬੱਚਿਆਂ ਦੀ ਪਰਵਰਿਸ਼ ਘਰ ਤੰਦਰੁਸਤ ਕਿਸ ਤਰ੍ਹਾਂ ਰੱਖ ਸਕਦੇ ਹਾਂ। ਜੇਕਰ ਸਾਡੇ ਵੱਲੋਂ ਤਿਆਰ ਕੀਤਾ ਗਿਆ ਸੰਦੇਸ਼ ਤੁਹਾਨੂੰ ਚੰਗਾ ਲੱਗੇ ਤਾਂ ਸਭ ਨੂੰ ਜਾਗਰੂਕ ਕਰਨ ਦੇ ਲਈ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਸਾਡੀ ਟੀਮ ਵੱਲੋਂ ਲਗਾਤਾਰ ਹੀ ਸ਼ਹਿਰ ਦੀਆਂ ਘਟਨਾਵਾਂ ਤੋਂ ਇਲਾਵਾ ਹੋਰ ਵੀ ਜਾਗਰੂਕਤਾ ਸੰਦੇਸ਼ ਤਿਆਰ ਕੀਤੇ ਜਾਂਦੇ ਹਨ। ਨਮਸਕਾਰ ਜੀ, ਤੁਹਾਡਾ ਸਾਡੇ ਚੈਨਲ ਦੇ ਉੱਪਰ ਸਵਾਗਤ ਹੈ ਜੀ। ਸਰ, ਇੱਕ ਦੇਖਣ ਦੇ ਵਿੱਚ ਆ ਰਹੇ ਆ ਨਵਜੰਮੇ ਬੱਚੇ ਤੇ ਛੋਟੀ ਉਮਰ ਦੇ ਜਿਹੜੇ ਬੱਚੇ ਹੈਗੇ ਆ, ਮੌਸਮ ਚੇਂਜ ਹੋਣ ਦੇ ਨਾਲ ਬੜੀਆਂ ਸਮੱਸਿਆਵਾਂ ਆ ਰਹੀਆਂ। ਸਰ, ਕਾਰਨ ਕੀ ਹੈ ਜੀ ਇਹਦਾ?
ਸਭ ਤੋਂ ਪਹਿਲਾਂ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਡਾਕਟਰ ਸ਼ਸ਼ੀਕਾਂਤ ਧੀਰ ਹੈ। ਮੈਂ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਵਿੱਚ ਬੱਚਾ ਵਿਭਾਗ ਦਾ ਪ੍ਰੋਫੈਸਰ ਅਤੇ ਮੁਖੀ ਹਾਂ। ਜਿੱਦਾਂ ਕਿ ਤੁਸੀਂ ਕੁਐਸਚਨ ਪੁੱਛਿਆ ਕਿ ਅੱਜ ਕੱਲ੍ਹ ਬੱਚੇ ਵੱਡੇ ਹੋਣ ਜਾਂ ਛੋਟੇ ਹੋਣ, ਅੱਜ ਕੱਲ੍ਹ ਗਰਮੀ ਬਹੁਤ ਜ਼ਿਆਦਾ ਹੋ ਚੁੱਕੀ ਹੈ। ਸੋ ਜ਼ਿਆਦਾ ਗਰਮੀ ਹੋਣ ਕਰਕੇ ਇੱਕ ਤਾਂ ਸਾਡਾ ਐਨਵਾਇਰਮੈਂਟ ਦਾ ਜਿਹੜਾ ਟੈਂਪਰੇਚਰ ਹੈ ਬਹੁਤ ਜ਼ਿਆਦਾ ਵੱਧ ਜਾਂਦਾ ਹੈ, ਦੂਜਾ ਸਾਡੀ ਬਾਡੀ ਦਾ ਟੈਂਪਰੇਚਰ ਵੀ ਬਹੁਤ ਜ਼ਿਆਦਾ ਵੱਧ ਜਾਂਦਾ ਹੈ, ਤਾਂ ਸਰੀਰ ਵਿੱਚ ਇਸ ਕਰਕੇ ਪਾਣੀ ਦੀ ਕਮੀ ਹੋਣ ਦੇ ਬਹੁਤ ਜ਼ਿਆਦਾ ਚਾਂਸਸ ਹੁੰਦੇ ਨੇ।
ਅਸੀਂ ਆਪਣੇ ਬੱਚਿਆਂ ਦੀ ਪਰਵਰਿਸ਼ ਘਰ ਤੰਦਰੁਸਤ ਕਿਸ ਤਰ੍ਹਾਂ ਰੱਖ ਸਕਦੇ ਹਾਂ? ਜੇਕਰ ਸਾਡੇ ਵੱਲੋਂ ਤਿਆਰ ਕੀਤਾ ਗਿਆ ਸੰਦੇਸ਼ ਤੁਹਾਨੂੰ ਚੰਗਾ ਲੱਗਿਆ ਤਾਂ ਸਭ ਦੇ ਨਾਲ
ਜਿਵੇਂ ਕਿ ਸਰੀਰ ਵਿੱਚ ਪਾਣੀ ਦੀ
ਸਭ ਨੂੰ ਜਾਗਰੂਕ ਜ਼ਰੂਰ ਕਰਨ ਦੇ ਲਈ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਸਾਡੇ ਵੱਲੋਂ ਲਗਾਤਾਰ ਹੀ ਖਬਰਾਂ ਤੋਂ ਇਲਾਵਾ ਹੋਰ ਵੀ ਜਾਗਰੂਕਤਾ ਸੰਦੇਸ਼ ਤਿਆਰ ਕੀਤੇ ਜਾਂਦੇ ਹਨ।
ਪਾਣੀ ਜਿਹੜਾ ਅਨਹਾਈਜੀਨਿਕ ਪਾਣੀ ਹੈ, ਉਹੋ ਜਿਹੀ ਚੀਜ਼ਾਂ ਵੀ ਪੀਣ ਵਾਸਤੇ ਇੱਧਰ ਉੱਧਰ ਨੱਠਦੇ ਰਹਿੰਦੇ ਹੈ। ਤਾਂ ਜਿਹੜੀ ਪਾਣੀ, ਗੰਦੇ ਪਾਣੀ ਤੋਂ, ਦੂਸ਼ਿਤ ਪਾਣੀ ਤੋਂ ਹੋਣ ਵਾਲੀ ਬਿਮਾਰੀਆਂ ਉਹ ਜ਼ਿਆਦਾ ਹੋ ਜਾਂਦੀਆਂ ਅਤੇ ਇਹਨਾਂ 'ਤੇ ਨੰਬਰ ਇਸ ਮੌਸਮ ਵਿੱਚ ਵੱਧ ਜਾਂਦਾ ਹੈ।
ਸਰ, ਫਿਰ ਕਿਹੜੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਬੱਚਿਆਂ ਨੂੰ ਫਿਰ?
ਦੇਖੋ, ਜੇ ਸਮੱਸਿਆਵਾਂ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਜਿਹੜੀ ਗੰਦੇ ਪਾਣੀ ਨਾਲ ਪੇਟ ਦੀਆਂ ਸਮੱਸਿਆਵਾਂ ਹੁੰਦੀਆਂ, ਜਿੱਦਾਂ ਉਲਟੀ ਤੇ ਦਸਤ, ਇਹ ਮੋਸਟ ਕਾਮਨ ਹੈਗੇ, ਠੀਕ ਹੈ। ਇਸ ਕਰਕੇ ਜੇ ਜ਼ਿਆਦਾ ਕਿਸੇ ਬੱਚੇ ਨੂੰ ਦਸਤ ਹੋ ਜਾਣ ਜਾਂ ਉਲਟੀਆਂ ਜ਼ਿਆਦਾ ਹੋ ਜਾਣ ਤਾਂ ਬੱਚਾ ਪਾਣੀ ਘੱਟ ਪੀਂਦਾ ਹੈ। ਜਿਹੜੇ ਬੱਚਿਆਂ ਦੀ ਗੱਲ ਕਰੀਏ ਤਾਂ ਉਹ ਰੈਕੋਗਨਾਈਜ਼ ਨਹੀਂ ਕਰ ਪਾਉਂਦੇ ਕਿ ਸਾਨੂੰ ਪਿਆਸ ਲੱਗੀ ਹੈ, ਇਸ ਕਰਕੇ ਹੋਰ ਘੱਟ ਪਾਣੀ ਪੀਂਦੇ ਹੈ। ਪਲੱਸ ਪੇਰੈਂਟਸ ਨੂੰ ਵੀ ਪਤਾ ਨਹੀਂ ਚੱਲਦਾ ਕਿ ਸਰੀਰ 'ਚ ਪਾਣੀ ਦੀ ਕਮੀ ਹੋਣ ਲੱਗੀ ਹੈ। ਤੇ ਸਰੀਰ ਵਿੱਚ ਪਾਣੀ ਦੀ ਕਮੀ ਹੋਣ ਦੇ ਲੱਛਣ ਜਿਵੇਂ ਕਿ ਬੱਚਾ ਸੁਸਤ ਹੋ ਜਾਂਦਾ ਹੈ, ਬੇਹੋਸ਼ ਹੋਣ ਲੱਗ ਜਾਂਦਾ ਹੈ, ਸਕਿਨ ਟਰਗਰ ਹੈ, ਜਿਹੜਾ ਚਮੜੀ ਹੈਗੀ ਥੋੜ੍ਹੀ ਜਿਹੀ ਹੌਲੇ ਵਾਪਸ ਜਾਂਦੀ ਹੈ, ਪਿਸ਼ਾਬ ਘੱਟ ਹੋ ਜਾਂਦਾ ਹੈ, ਇਹ ਪ੍ਰੋਬਲਮਸ ਆਮ ਤੌਰ 'ਤੇ ਪਾਈ ਜਾਂਦੀ ਹੈ। ਦੂਜਾ, ਜਿਵੇਂ ਕਿ ਮੈਂ ਦੱਸਿਆ ਕਿ ਜਦੋਂ ਪਿਆਸ ਲੱਗੀ ਹੈ ਬੱਚੇ ਨੂੰ, ਇੱਕਦਮ ਉਹਨੂੰ ਪਿਆਸ ਲੱਗੂਗੀ, ਉਹਨੂੰ ਇਹ ਨਹੀਂ ਪਤਾ ਚੱਲਣਾ ਕਿ ਕਿਹੜਾ ਸਾਫ਼ ਪਾਣੀ ਹੈ ਜਾਂ ਕਿਹੜਾ ਮਾੜਾ ਪਾਣੀ ਹੈ, ਕਿਹੜਾ ਬਾਜ਼ਾਰ 'ਚ ਜਿੱਥੇ ਪਾਣੀ ਮਿਲੂਗਾ ਜਾਂ ਇੱਧਰ ਉੱਧਰ ਦੀ ਚੀਜ਼ ਜਿਹੜੀ ਅਨਹਾਈਜੀਨਿਕ ਹੈ, ਦੂਸ਼ਿਤ, ਉਹ ਪੀ ਲੂਗਾ। ਉਸ ਕਰਕੇ ਜਿਹੜੇ ਗੰਦੇ ਪਾਣੀ ਤੋਂ ਫੈਲਣ ਵਾਲੀ ਬਿਮਾਰੀਆਂ ਜਿਵੇਂ ਟਾਈਫਾਇਡ, ਹੈਪੇਟਾਈਟਿਸ ਏ, ਹੋਰ ਇਨਫੈਕਸ਼ਨਸ, ਇਹ ਵੀ ਨਾਲ ਦੀ ਨਾਲ ਹੋਣ ਦੇ ਚਾਂਸਿਸ ਨਾਰਮਲ ਤੋਂ ਜ਼ਿਆਦਾ ਹੋ ਜਾਂਦੇ ਆ।
ਸਰ, ਜੇ ਗੱਲ ਕਰੀਏ ਤਾਂ ਕਿੰਨੀ ਕੁ ਗਿਣਤੀ ਵਧੀ ਹੈ ਬੱਚਿਆਂ ਦੀ?
ਦੇਖੋ, ਇਸ ਮੌਸਮ ਵਿੱਚ ਜਿਹੜੇ ਸਾਡੇ ਨਾਰਮਲ ਪੇਸ਼ੈਂਟ ਆਉਂਦੇ ਆ, ਉਸ ਤੋਂ 20 ਤੋਂ 25% ਐਕਸਟਰਾ ਕੇਸਿਸ ਆਉਂਦੇ ਆ ਸਾਡੇ ਕੋਲ ਪੇਟ ਵਾਲੀਆਂ, ਪਾਣੀ ਵਾਲੀ ਬਿਮਾਰੀਆਂ ਦੇ, ਜਦੋਂ ਗਰਮੀ ਹੋ ਜਾਂਦੀ ਹੈ। ਨਾਲੇ ਡੀਹਾਈਡਰੇਸ਼ਨ ਫੀਵਰ ਵੀ ਇੱਕ ਇਹੋ ਜਿਹੀ ਚੀਜ਼ ਹੁੰਦੀ ਹੈ ਕਿ ਜਦੋਂ ਬੱਚੇ ਨੂੰ ਬਹੁਤ ਜ਼ਿਆਦਾ ਪਾਣੀ ਦੀ ਘਾਟ ਹੋ ਜਾਂਦੀ ਹੈ ਤਾਂ ਬੁਖਾਰ ਵੀ ਆਉਣ ਲੱਗ ਜਾਂਦਾ ਹੈ। ਉਹ ਵੀ ਨਾਲ ਸਾਡੇ ਕੋਲ ਪੇਸ਼ੈਂਟ ਬਹੁਤ ਜ਼ਿਆਦਾ ਵੱਧ, ਲੂ ਲੱਗ ਜਾਂਦੀ ਹੈ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਵੀ ਪੇਸ਼ੈਂਟ ਵੱਧ ਜਾਂਦੇ 20 ਤੋਂ 25% ਨਾਰਮਲ ਤੋਂ ਜ਼ਿਆਦਾ। ਜੇ ਗਿਣਤੀ ਦੀ ਗੱਲ ਕਰੀਏ, ਰੋਜ਼ ਦੇ ਤਕਰੀਬਨ 6 ਤੋਂ 8 ਪੇਸ਼ੈਂਟ ਨਵੇਂ ਆਮ ਮੌਸਮ ਤੋਂ ਜ਼ਿਆਦਾ ਇਸ ਮੌਸਮ ਵਿੱਚ ਆਉਂਦੇ ਨੇ।
ਸਰ, ਜੇ ਗੱਲ ਕਰੀਏ ਤਾਂ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਬੱਚਿਆਂ ਦੀਆਂ ਸਮੱਸਿਆਵਾਂ ਨੇ, ਕੋਈ ਇਹਦੇ ਵਿੱਚ ਨਵ ਜੰਮੇ ਬੱਚਿਆਂ ਦਾ ਵੀ ਹੈ ਕੋਈ ਸਮੱਸਿਆ ਕੋਈ ਇਹਦੇ?
ਹਾਂਜੀ, ਇਹ ਬਹੁਤ ਵਧੀਆ ਕੁਐਸਚਨ ਪੁੱਛਿਆ ਤੁਸੀਂ। ਜਿਹੜੇ ਨਵ ਜਨਮੇ ਬੱਚੇ ਹੈ, ਉਹਨਾਂ ਨੂੰ ਵੀ ਪਾਣੀ ਦੀ ਘਾਟ ਹੋ ਸਕਦੀ ਹੈ। ਹਰ ਬੱਚੇ ਨੂੰ ਇੱਕ ਪਾਰਟੀਕੂਲਰ ਅਮਾਊਂਟ ਆਫ ਫੀਡ ਹੈ ਜਿਹੜਾ ਕਿ ਦੇਣਾ ਜ਼ਰੂਰੀ ਹੈ। ਜਦੋਂ ਬੱਚਾ ਇੱਕ ਹਫ਼ਤੇ ਤੋਂ ਵੱਧ ਹੋ ਜਾਂਦਾ ਹੈ, ਉਹਨੂੰ ਘੱਟੋ ਘੱਟ 150 ml ਪਰ kg ਦੁੱਧ ਪੀਣਾ ਜ਼ਰੂਰੀ ਹੈ ਤੇ ਵੱਧ ਤੋਂ ਵੱਧ ਆਪਾਂ 200 ml ਪਰ kg ਦੁੱਧ ਦਿੰਦੇ ਹਾਂ। ਜੇ ਬੱਚੇ ਦਾ ਟੈਂਪਰੇਚਰ ਵੱਧ ਜਾਂਦਾ ਹੈ ਤੇ ਆਪਾਂ ਉਹਨੂੰ ਇੰਨਾ ਦੁੱਧ ਨਹੀਂ ਦਿੰਦੇ, ਤੇ ਉਹਦੇ 'ਚ ਵੀ ਸਰੀਰ 'ਚ ਪਾਣੀ ਦੀ ਕਮੀ ਹੋ ਸਕਦੀ ਹੈ, ਤਾਂ ਨਵ ਜਨਮੇ ਬੱਚੇ ਨੂੰ ਵੀ ਹੋ ਸਕਦੀ ਹੈ। ਸਪੈਸ਼ਲੀ ਜੇ ਮਾਂ ਪਾਣੀ ਘੱਟ ਪੀਏ, ਉਹਦਾ ਦੁੱਧ ਫਿਰ ਘੱਟ ਆਉਂਦਾ, ਬੱਚੇ ਨੂੰ ਵੀ ਘੱਟ ਜਾਂਦਾ ਹੈ ਤੇ ਨਵ ਜਨਮਾ ਬੱਚਾ ਵੀ ਇਸ ਚੀਜ਼ ਤੋਂ ਇਮਿਊਨ ਨਹੀਂ ਹੈਗਾ, ਉਹਨੂੰ ਵੀ ਇਹ ਦਿੱਕਤ ਆ ਸਕਦੀ ਹੈ। ਨਾਲੇ ਇੱਕ ਚੀਜ਼ ਹੋਰ ਕਿ ਜਿਹੜਾ ਬੱਚਾ ਹੈਗਾ, ਆਮ ਤੌਰ 'ਤੇ ਜੇ ਬੱਚੇ ਨੂੰ ਟੈਂਪਰੇਚਰ ਮੇਨਟੇਨ ਕਰਵਾਉਣਾ ਹੈ ਤਾਂ ਆਪਾਂ ਨੂੰ ਇੰਪੋਰਟੈਂਟ ਚੀਜ਼ ਹੈ ਕਿ ਜਿੰਨੇ ਕੱਪੜੇ ਦੀ ਲੇਅਰਸ ਅਸੀਂ ਪਾਈਆਂ ਹੈ, ਉਸ ਤੋਂ ਦੋ ਲੇਅਰ ਫਾਲਤੂ ਪਾਉਂਦੇ ਹਾਂ। ਜਿੱਦਾਂ ਕਿ ਮੈਂ ਇਸ ਟਾਈਮ ਇੱਕ ਬਨੈਣ ਤੇ ਇੱਕ ਸ਼ਰਟ ਪਾਈ ਹੋਈ ਹੈ, ਦੋ ਲੇਅਰ ਹੋ ਗਈ, ਤੇ ਅਸੀਂ ਬੱਚੇ ਨੂੰ ਚਾਰ ਲੇਅਰ ਪਾਉਂਦੇ ਹਾਂ। ਕਈ ਵਾਰ ਦੇਖਿਆ ਜਾਂਦਾ ਕਿ ਪੇਰੈਂਟਸ ਬੱਚੇ ਨੂੰ ਖੂਬ ਚੰਗੀ ਤਰ੍ਹਾਂ ਗਰਮੀ 'ਚ ਜ਼ਿਆਦਾ ਕੱਪੜੇ ਪਾ ਦਿੰਦੇ ਆ, ਉਸ ਕਰਕੇ ਵੀ ਬੱਚਾ ਗਰਮੀ ਨਾਲ ਦਿੱਕਤ ਆ ਸਕਦੀ ਹੈ। ਪੱਖੇ ਬੰਦ ਹੋ ਜਾਂਦੇ ਕਈ ਵਾਰ ਕਿ ਬੱਚੇ ਨੂੰ ਟੈਂਪਰੇਚਰ ਜਿੰਨਾ ਚਾਹੀਦਾ ਹੈ ਤੇ ਆਪਾਂ ਨੂੰ ਦੋ ਲੇਅਰਸ ਫਾਲਤੂ ਪਾਣੀ ਹੈ ਤੇ ਬੱਚੇ ਦਾ ਟੈਂਪਰੇਚਰ ਉਨਾ ਹੀ ਰੱਖੀਏ ਜਿੰਨਾ ਕੰਫਰਟੇਬਲ ਹੋਵੇ।
ਸਰ, ਇੱਕ ਦੇਖਣ ਦੇ ਵਿੱਚ ਆ ਰਿਹਾ ਜਿਸ ਤਰ੍ਹਾਂ ਕੁਝ ਮਾਵਾਂ ਜਿਹੜੀਆਂ ਹੈਗੀਆਂ ਵੀ ਨਵਜੰਮੇ ਬੱਚੇ ਨੂੰ ਜਦੋਂ ਦੁੱਧ ਪਿਲਾਉਂਦੇ ਹੈਗੇ ਆ, ਉਸ ਤੋਂ ਬਾਅਦ ਇਨਫੈਕਸ਼ਨ ਦਾ ਸਾਹਮਣਾ ਕਰਨਾ ਪੈਂਦਾ, ਕੀ ਕਾਰਨ ਕੀ ਹੁੰਦਾ ਜੀ ਉਹਦੇ ਵਿੱਚ?
ਦੇਖੋ, ਦੋ ਕਾਰਨ ਹੈਗੇ ਜਿਹੜੇ ਨਵਜਨਮੇ ਬੱਚੇ ਨੂੰ ਇਨਫੈਕਸ਼ਨ ਹੁੰਦੇ। ਸਭ ਤੋਂ ਵੱਡਾ ਕਾਰਨ ਹੈ ਹੈਂਡ ਹਾਈਜੀਨ, ਜਿਹੜਾ ਹੱਥ ਜਿਹੜੇ ਹੈਗੇ ਉਹ ਧੋਂਦੇ ਨਹੀਂ ਹੈਗੇ। ਸੋ ਇੱਕ ਰੂਲ ਹੈਗਾ WHO, ਜਿਹੜੀ ਵਰਲਡ ਹੈਲਥ ਆਰਗੇਨਾਈਜੇਸ਼ਨ ਹੈ, ਉਹ ਕਹਿੰਦੀ ਕਿ ਪੰਜ ਮੂਮੈਂਟਸ ਆਫ ਹੈਂਡ ਹਾਈਜੀਨ ਹੈਗੇ। ਸੋ ਬੱਚੇ ਨੂੰ ਟੱਚ ਕਰਨ ਤੋਂ ਪਹਿਲਾਂ, ਬੱਚੇ ਨੂੰ ਟੱਚ ਕਰਨ ਤੋਂ ਬਾਅਦ, ਬੱਚੇ ਤੇ ਸੁਸੂ ਪੋਟੀ ਨੂੰ ਹੱਥ ਲਗਾਉਣ ਤੋਂ ਬਾਅਦ, ਜੇ ਕੋਈ ਇੰਜੈਕਸ਼ਨ ਵਗੈਰਾ ਲਗਾਉਂਦੇ ਆ ਤਾਂ, ਪਲੱਸ ਜਿਹੜਾ ਪੰਜਵਾਂ ਹੈਗਾ ਬੱਚੇ ਦੇ ਆਲੇ ਦੁਆਲੇ ਦੀ ਚੀਜ਼ਾਂ ਹੈਗੀਆਂ ਉਹਨੂੰ ਟੱਚ ਕਰਨ ਤੋਂ ਬਾਅਦ। ਇਹ ਪੰਜ ਜਿਹੜੀ ਚੀਜ਼ਾਂ ਹੈਗੀਆਂ, ਇਹਨਾਂ ਦੇ ਅੰਦਰ ਬੱਚੇ ਜਦੋਂ ਵੀ ਆਪਾਂ ਟੱਚ ਕਰਦੇ ਹਾਂ ਤੇ ਆਪਾਂ ਨੂੰ ਹੱਥ ਧੋਣੇ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਆਪਾਂ ਹੱਥ ਧੋਣੇ ਇੱਕ ਓਨਲੀ ਆਪਸ਼ਨ ਨਹੀਂ ਹੈ, ਆਪਾਂ ਸਪਿਰਿਟ ਨਾਲ, ਜਿਹੜਾ ਸੈਨੀਟਾਈਜ਼ਰ ਹੈ, ਉਹਦੇ ਨਾਲ ਵੀ ਸਾਫ਼ ਕਰ ਸਕਦੇ ਹਾਂ। ਤਾਂ ਸਭ ਤੋਂ ਇੰਪੋਰਟੈਂਟ ਕਾਰਨ, ਸਪੈਸ਼ਲੀ ਜੇ ਬੱਚਾ ਹਸਪੀਟਲ 'ਚ ਦਾਖਲ ਹੈ, ਫਿਰ ਇਹ ਚੀਜ਼ ਹੈਗੀ। ਜਦੋਂ ਬੱਚਾ ਘਰ ਚਲਾ ਜਾਂਦਾ ਹੈ ਤਾਂ ਵੀ ਜਿਹੜੀ ਪੇਰੈਂਟਸ ਹੈਗੇ ਉਹ ਕਈ ਵਾਰ ਸਫਾਈ ਨਹੀਂ ਰੱਖਦੇ, ਉਸ ਕਰਕੇ ਵੀ ਇਨਫੈਕਸ਼ਨ ਹੋ ਜਾਂਦਾ ਹੈ। ਜੇ ਆਪਾਂ ਸਾਰਾ ਕੁਝ ਵੀ ਕਰ ਲਈਏ ਤੇ ਇੱਕ ਅੱਜ ਕੱਲ੍ਹ ਨਵੀਂ ਬਿਮਾਰੀ ਆਈ ਹੈ, ਉਹ ਹੈ ਕਿ ਆਪਾਂ ਬੋਟਲ ਨਾਲ ਬੱਚੇ ਨੂੰ ਦੁੱਧ ਪਿਲਾਉਂਦੇ ਹਾਂ ਤੇ ਪੰਜਾਬ ਸਰਕਾਰ, ਗਵਰਨਮੈਂਟ ਆਫ ਇੰਡੀਆ, WHO, UNICEF, ਹਰ ਜਗ੍ਹਾ ਤੇ ਬੋਟਲ ਫੀਡਿੰਗ ਹੈ ਕਿਸੇ ਵੀ ਟਾਈਮ ਤੇ ਰਿਕਮੈਂਡਡ ਨਹੀਂ ਹੈ। ਕਾਰਨ ਇਹ ਹੈਗਾ ਕਿ ਬੋਟਲ ਦੀ ਸੰਭਾਲ ਪੇਰੈਂਟਸ ਨਹੀਂ ਕਰ ਸਕਦੇ। ਆਮ ਤੌਰ ਤੇ ਜਿਹੜੇ ਪੇਰੈਂਟਸ ਹੈ ਉਹ ਦੋ ਬੋਤਲਾਂ ਲੈ ਲੈਣਗੇ, ਤਿੰਨ ਬੋਤਲਾਂ ਲੈ ਲੈਣਗੇ, ਛੇ ਬੋਤਲਾਂ ਲੈ ਲੈਣਗੇ, ਲੇਕਿਨ ਜਿੰਨੀ ਸਫਾਈ ਹੋਣੀ ਚਾਹੀਦੀ ਹੈ ਬੋਤਲ ਦੀ, ਉਹ ਸਫਾਈ ਪੂਰੀ ਤਰ੍ਹਾਂ ਨਹੀਂ ਹੁੰਦੀ ਤੇ ਉਹ ਗੰਦਗੀ ਜਿਹੜੀ ਹੈਗੀ ਉਹ ਬੱਚੇ ਦੇ ਅੰਦਰ ਜਾਂਦੀ ਰਹਿੰਦੀ ਹੈ। ਜੇ ਬੋਤਲ ਨੂੰ ਸਾਫ਼ ਕਰੀਏ ਤਾਂ ਨਿੱਪਲ ਨਹੀਂ ਸਾਫ਼ ਹੁੰਦੀ, ਉਹਨੂੰ ਚੰਗੀ ਤਰ੍ਹਾਂ ਪਾਣੀ 'ਚ ਨਹੀਂ ਉਬਾਲਦੇ, ਗੰਦੇ ਪਾਣੀ ਨਾਲ ਸਾਫ਼ ਹੋ ਜਾਂਦੀ ਹੈ, ਰਾਤੀ ਉਸੇ ਬੋਟਲ 'ਚ ਦੁਬਾਰਾ ਦੁੱਧ ਪਿਲਾ ਦਿੰਦੇ ਹੈ। ਇਸ ਕਰਕੇ ਬੋਟਲ ਤਾਂ ਨਾਮੁਰਾਦ ਹੈ, 100%, 200% ਬੋਟਲ ਅਸੀਂ ਨਹੀਂ ਰਿਕਮੈਂਡ ਕਰਦੇ ਤੇ ਇੱਕ ਵਾਰ ਵੀ ਬੱਚੇ ਨੂੰ ਬੋਟਲ 'ਚੋਂ ਦੁੱਧ ਨਹੀਂ ਪਿਲਾਉਣਾ ਚਾਹੀਦਾ। ਇਸ ਚੈਨਲ ਦੇ ਰਾਹੀਂ ਮੈਂ ਸਾਰੇ ਦਰਸ਼ਕਾਂ ਨੂੰ ਇਹ ਬੇਨਤੀ ਕਰਾਂਗਾ ਕਿ ਬੋਟਲ ਨੂੰ ਚੱਕ ਕੇ ਸੁੱਟ ਦਿਓ।
ਡਾਕਟਰ ਸਾਹਿਬ, ਇੱਕ ਦੇਖਣ ਦੇ ਵਿੱਚ ਆ ਰਿਹਾ ਜਿਸ ਤਰ੍ਹਾਂ ਬੱਚੇ ਜਿਹੜੇ ਹੈਗੇ ਆ ਫਾਸਟ ਫੂਡ ਦੇ ਬੜੇ ਸ਼ੌਕੀਨ ਹੋ ਰਹੇ ਹੈਗੇ ਆ, ਉਸੇ ਤਰ੍ਹਾਂ ਹੀ ਜਿਹੜੀ ਹੈਗੀ ਆ ਹਸਪੀਟਲ ਦੇ ਵਿੱਚ ਗਿਣਤੀ ਵੱਧਦੀ ਚਲੀ ਜਾ ਰਹੀ ਹੈ, ਕੀ ਕਾਰਨ ਕੀ ਹੈ ਸਰ? ਕੀ ਮੈਸੇਜ ਦੇਣਾ ਚਾਹੋਗੇ ਬੱਚਿਆਂ ਨੂੰ?
ਦੇਖੋ, ਜਿਹੜਾ ਜੰਕ ਫੂਡ ਹੈ, ਇਹ ਜੰਕ ਫੂਡ ਜਿਹੜਾ ਹੈਗਾ ਉਹ ਬੱਚੇ ਤੋਂ ਸਾਰੇ ਪਾਸੇ ਨੁਕਸਾਨ ਕਰਦਾ ਹੈ। ਇੱਕ ਤਾਂ ਉਹਦੇ ਅੰਦਰ ਨਿਊਟ੍ਰੀਸ਼ਨ ਪ੍ਰੋਪਰ ਨਹੀਂ ਹੁੰਦਾ, ਨਾ ਤਾਂ ਅਮਾਊਂਟ ਆਫ ਫੈਟ ਜ਼ਿਆਦਾ ਹੈਗਾ ਉਹਦੇ ਅੰਦਰ, ਕਾਰਬੋਹਾਈਡਰੇਟ ਜ਼ਿਆਦਾ ਹੈਗਾ, ਪ੍ਰੋਟੀਨ ਘੱਟ ਹੈਗਾ, ਜਿਹੜੀ ਅੱਛੀ ਚੀਜ਼ਾਂ ਉਹ ਘੱਟ ਹੈਗੀਆਂ। ਪੇਰੈਂਟਸ ਵੀ ਬਹੁਤ ਹੱਦ ਤੱਕ ਇਸ ਚੀਜ਼ ਵਾਸਤੇ ਰਿਸਪੋਂਸੀਬਲ ਹੈਗੇ। ਦੇਖਿਆ ਗਿਆ ਕਿ ਪੇਰੈਂਟਸ ਆਪ ਕਹਿੰਦੇ, ਚਲੋ ਅੱਜ ਪੀਜ਼ਾ ਖਾਈਏ, ਚਲੋ ਅੱਜ ਨੂਡਲਸ ਖਾਈਏ, ਚਲੋ ਅੱਜ ਬਰਗਰ ਖਾਈਏ, ਚਾਊਮਿਨ ਖਾਈਏ। ਸੋ ਇਹ ਚੀਜ਼ਾਂ ਪੇਰੈਂਟਸ ਵੀ ਆਮ ਤੌਰ 'ਤੇ ਬੱਚਿਆਂ ਨੂੰ ਲੈ ਕੇ ਜਾਂਦੇ ਹੈ ਅਤੇ ਜੇ ਪੇਰੈਂਟਸ ਵੀ ਇਸ ਚੀਜ਼ ਦਾ ਘੱਟ ਇਸਤੇਮਾਲ ਕਰਨਗੇ ਤਾਂ ਬੱਚੇ ਵੀ ਘੱਟ ਇਸਤੇਮਾਲ ਕਰਾਂਗੇ। ਆਪਾਂ ਨੂੰ ਇਸ ਚੀਜ਼ ਦੀ ਲਿਮਿਟ ਰੱਖਣੀ ਚਾਹੀਦੀ ਹੈ ਕਿ ਇੰਨੇ ਟਾਈਮ ਤੋਂ ਜ਼ਿਆਦਾ ਆਪਾਂ ਜੰਕ ਫੂਡ ਨਹੀਂ ਖਾਣਾ। ਜੇ ਬਹੁਤ ਜ਼ਿਆਦਾ ਬੱਚਾ ਜਿੱਦ ਕਰੇ ਤਾਂ ਵੀ ਆਪਾਂ ਨੂੰ ਸੇਮ ਚੀਜ਼ਾਂ ਘਰ ਵਿੱਚ ਬਣਾ ਕੇ ਵੀ ਦੇ ਸਕਦੇ ਹਾਂ ਅਤੇ ਹੋਮਮੇਡ ਫੂਡ ਅਸੀਂ ਪ੍ਰੈਫਰ ਕਰਾਂਗੇ as compare to junk food. ਆਦਤਾਂ ਅੱਛੀਆਂ ਪਾਉਣੀਆਂ ਚਾਹੀਦੀਆਂ, ਉਹ ਤਾਂ ਹੀ ਬੱਚੇ ਸਿੱਖਣਗੇ ਜੇ ਪੇਰੈਂਟਸ ਉਹਨਾਂ ਨੂੰ ਸਿਖਾਉਣਗੇ।
ਸਰ, ਲਾਸਟ ਮੈਸੇਜ ਜੀ, ਹੁਣ ਜਿਹੜੇ ਹਰ ਵਰਗ ਦੇ ਜਿਹੜੇ ਬੱਚੇ ਹੈਗੇ ਆ, ਉਹਨਾਂ ਨੂੰ ਅਵੇਅਰ ਕੀ ਮੈਸੇਜ ਦੇਣਾ ਚਾਹੋਗੇ ਵੀ ਜਿਸ ਤਰ੍ਹਾਂ ਨਾਲ ਬੱਚੇ ਜਿਹੜੇ ਹੈਗੇ ਤੰਦਰੁਸਤ ਰਹਿਣ?
ਦੇਖੋ, ਗਰਮੀ ਦਾ ਮੌਸਮ ਹੈ, ਆਪਾਂ ਆਪਣਾ ਟੈਂਪਰੇਚਰ ਨੂੰ ਮੇਨਟੇਨ ਰੱਖਣਾ ਹੈ। ਧੁੱਪ ਦਾ ਟਾਈਮ ਹੈ, ਜੇ ਬੱਚੇ ਨੂੰ ਖੇਡਣਾ ਜ਼ਰੂਰੀ ਹੈ, ਨੈਚੁਰਲੀ ਐਕਸਰਸਾਈਜ਼ ਜ਼ਰੂਰੀ ਹੈ, ਸੋ ਬੱਚੇ ਨੂੰ ਸਵੇਰ ਦਾ ਟਾਈਮ ਅਤੇ ਸ਼ਾਮ ਦਾ ਟਾਈਮ ਆਪਾਂ ਨੂੰ ਕਹਿਣਾ ਚਾਹੀਦਾ ਕਿ ਤੁਸੀਂ ਉਸ ਟਾਈਮ, ਜਿਹੜਾ ਸਿਖਰ ਦੁਪਹਿਰੇ ਹੈ, 12 ਵਜੇ ਤੋਂ ਲੈ ਕੇ 4 ਵਜੇ ਤੱਕ, ਅਸੀਂ ਕੋਸ਼ਿਸ਼ ਕਰਨੀ ਹੈ ਕਿ ਬੱਚੇ ਨੂੰ ਬਾਹਰ ਨਾ ਕੱਢੀਏ। ਜੇ ਬਾਈ ਚਾਂਸ ਜਾਣਾ ਵੀ ਪਏ ਤਾਂ ਉਹਦੇ ਕੱਪੜੇ ਹਲਕੇ ਕਲਰ ਦੇ ਹੋਣੇ ਚਾਹੀਦੇ, ਢਿੱਲੇ ਕੱਪੜੇ ਹੋਣੇ ਚਾਹੀਦੇ, ਨਾਲ ਐਡੀਕੁਏਟ ਅਮਾਊਂਟ ਆਫ ਪੇय ਪਦਾਰਥ, ਮਤਲਬ ਬੋਟਲ ਹਮੇਸ਼ਾ ਨਾਲ ਹੋਣੀ ਚਾਹੀਦੀ ਹੈ। ਨਾਰੀਅਲ ਪਾਣੀ, ਘਰ ਤੋਂ ਬਣੀ ਹੋਈ ਚੀਜ਼ਾਂ, ਸ਼ਿਕੰਜਵੀ, ਸੱਤੂ, ਇਹੋ ਜਿਹੀ ਚੀਜ਼ਾਂ ਨਾਲ ਉਹਨਾਂ ਨੂੰ ਲੈ ਕੇ ਜਾਣੀਆਂ ਚਾਹੀਦੀਆਂ, ਜਿਸ ਕਰਕੇ ਪਾਣੀ ਦੀ ਕਮੀ ਨਾ ਹੋਵੇ। ਜੇਕਰ ਪਾਣੀ ਦੀ ਕਮੀ ਹੋ ਜਾਂਦੀ ਹੈ ਤਾਂ ਉਹਨੂੰ ਟਾਈਮਲੀ ਡਾਇਗਨੋਸ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਆਪਾਂ ਨੂੰ ਪਤਾ ਚੱਲਣਾ ਚਾਹੀਦਾ ਕਿ ਬੱਚੇ ਦਾ ਪਿਸ਼ਾਬ ਕਰਨਾ ਘੱਟ ਹੋ ਗਿਆ, ਥੋੜ੍ਹਾ ਸੁਸਤ ਹੋ ਗਿਆ, ਨਾਲ ਦੇ ਨਾਲ ਉਹਨੂੰ ਹਸਪੀਟਲ ਲੈ ਕੇ ਆਉਣਾ ਚਾਹੀਦਾ। ਪੰਜਾਬ ਸਰਕਾਰ ਦੀ ਤਰਫ ਨਾਲੋਂ ਸਾਡੇ ਵੀਸੀ ਸਰ ਨੇ, ਸਾਡੇ ਐਮਐਸ, ਸਾਡੇ ਪ੍ਰਿੰਸੀਪਲ ਸਰ ਹੈਗੇ, ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਵਿੱਚ ਬੱਚਿਆਂ ਦੇ ਹਸਪੀਟਲ ਵਿੱਚ ਜਿਹੜੀ ਵੀ ਫੈਸਿਲਿਟੀ ਹੈਗੀ, ਈਵਨ ਗੌਰਮੈਂਟ ਦੀ ਫ੍ਰੀ ਸਰਵਿਸਿਜ਼, 5 ਸਾਲ ਤੋਂ ਛੋਟੀ ਕੁੜੀਆਂ ਨੂੰ ਸਾਰਾ ਇਲਾਜ ਫ੍ਰੀ ਹੁੰਦਾ ਹੈ, 1 ਸਾਲ ਤੋਂ ਛੋਟੇ ਬੱਚਾ, ਚਾਹੇ ਮੁੰਡਾ ਹੈ ਚਾਹੇ ਕੁੜੀ ਹੈ, ਫ੍ਰੀ ਹੁੰਦਾ ਹੈ। RBSK ਦੇ ਬੱਚੇ ਸਾਰਿਆਂ ਦਾ ਇਲਾਜ ਫ੍ਰੀ ਹੁੰਦਾ ਹੈ ਅਤੇ ਇਹ ਸਾਰੀ ਸਹੂਲਤਾਂ ਸਾਡੇ ਕੋਲ, ਬਹੁਤ ਸਾਰੇ ਵੈਂਟੀਲੇਟਰ ਹੈਗੇ, ਬਹੁਤ ਸਾਰੇ ਸੀਪੈਪ ਹੈਗੇ, ICU ਸਾਡੇ ਫੰਕਸ਼ਨਲ ਹੈਗੇ। ਸੋ ਹਰ ਤਰ੍ਹਾਂ ਦਾ ਇਲਾਜ ਕਰਨ ਵਿੱਚ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦੇ ਬੱਚਿਆਂ ਦੇ ਡਿਪਾਰਟਮੈਂਟ ਦੀ ਪੂਰੀ ਟੀਮ ਪੂਰੀ ਤਰ੍ਹਾਂ ਸਕਸ਼ਮ ਹੈ ਅਤੇ ਸਾਰੀ ਸਰਕਾਰ ਦੀ ਸੁਵਿਧਾਵਾਂ ਇੱਥੇ ਉਪਲਬਧ ਹੈਗੀਆਂ। ਅਤੇ ਮੈਂ ਇਸ ਚੈਨਲ ਦੇ ਰਾਹੀਂ ਤੁਹਾਡੇ ਸਾਰਿਆਂ ਨੂੰ ਕਹਾਂਗਾ ਕਿ 24 ਘੰਟੇ ਸਾਡੇ ਕੋਲ, ਜੇ ਬੱਚੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਲੋੜ ਹੈ ਤਾਂ ਸਾਡੇ ਕੋਲ ਹਸਪੀਟਲ 'ਚ ਕਦੇ ਵੀ ਆ ਸਕਦੇ ਨੇ।
ਸਰ, ਜਿਹੜਾ ਪੀਣ ਵਾਲਾ ਪਾਣੀ, ਫਿਰ ਪਾਣੀ ਕਿਸ ਤਰ੍ਹਾਂ ਨਾਲ ਪੀਆ ਜਾਵੇ? ਜਿਸ ਤਰ੍ਹਾਂ ਕਹਿੰਦੇ ਵੀ ਲਿਕੁਇਡ ਪੀਣਾ ਹੈਗਾ, ORS ਵਗੈਰਾ ਜਾਂ ਹੋਰ ਲਿਕੁਇਡ, ਕਿਸ ਤਰ੍ਹਾਂ ਪੀਣਾ ਹੈ?
ਦੇਖੋ, ਪੀਣ ਵਾਲੇ ਪਾਣੀ ਦੀ ਦੋ ਇੰਪੋਰਟੈਂਟ ਚੀਜ਼ਾਂ ਹੈਗੀਆਂ। ਪੀਣ ਵਾਲਾ ਪਾਣੀ ਤਾਂ ਹੀ ਤੁਹਾਨੂੰ ਖਰਾਬ ਕਰੂਗਾ ਜੇ ਉਹ ਸਾਫ਼ ਨਹੀਂ ਹੋਊਗਾ ਜਾਂ ਜੇ ਉਹ ਗੰਦਾ ਹੋਊਗਾ, ਅਤੇ ਸਾਫ਼ ਪਾਣੀ ਜੇ ਆਪਾਂ ਉਬਾਲ ਕੇ ਪੀਏ, ਉਸ ਦੇ ਵਰਗੀ ਕੋਈ ਰੀਸ ਨਹੀਂ ਹੈਗੀ। ਆਪਾਂ ਕੋਈ ਵੀ ਪਾਣੀ ਹੈ, ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਉਬਾਲ ਕੇ ਯੂਜ਼ ਕਰਾਂਗੇ ਤਾਂ ਠੀਕ ਰਹੂਗਾ। ਰਹੀ ਗੱਲ ORS ਦੀ, ਤਾਂ ORS ਇੱਕ ਜੀਵਨ ਰਕਸ਼ਕ ਘੋਲ ਹੈ। ਹੁਣ ਗੌਰਮੈਂਟ ਆਫ ਪੰਜਾਬ ਵੱਲੋਂ ਇਹ ਹਿਦਾਇਤਾਂ ਨੇ ਕਿ ਹਰ ਘਰ ਦੇ ਅੰਦਰ ORS ਹੋਣਾ ਚਾਹੀਦਾ ਹੈ, ਤਾਂ ਕਿ ਜੇ ਕਦੀ ਵੀ ਬੱਚੇ ਨੂੰ ORS ਦੀ ਲੋੜ ਪਵੇ ਤਾਂ ਪੇਰੈਂਟਸ ਉਹਨੂੰ ORS ਦੇ ਸਕਣ। ਲੇਕਿਨ ਇੱਕ ਬਹੁਤ ਇੰਪੋਰਟੈਂਟ ਚੀਜ਼ ਹੈ, ORS ਦੇ ਦੋ ਤਰ੍ਹਾਂ ਦੇ ਪੈਕੇਟ ਆਉਂਦੇ ਨੇ। ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ORS ਦਾ ਤੁਹਾਡੇ ਕੋਲ ਵੱਡਾ ਪੈਕੇਟ ਹੈਗਾ ਜਾਂ ਛੋਟਾ ਪੈਕੇਟ ਹੈਗਾ। ਜਿਹੜਾ ਵੱਡਾ ਪੈਕੇਟ ਹੈ, ਉਹ 1 ਲੀਟਰ ਪਾਣੀ ਦੇ ਅੰਦਰ ਆਪਾਂ ਨੂੰ ਘੋਲ ਕੇ ਪਿਲਾਉਣਾ ਹੈਗਾ ਤੇ ਜਿਹੜਾ ਛੋਟਾ ਪੈਕਟ ਹੈ ਉਹ 200 ml ਪਾਣੀ ਵਿੱਚ ਪਿਲਾਉਣਾ ਹੈ। ਆਪਾਂ 1 ਲੀਟਰ ਵਾਲੇ ORS ਨੂੰ 200 ml ਪਾਣੀ ਵਿੱਚ ਮਿਕਸ ਕਰਨ ਦੀ ਗਲਤੀ ਨਹੀਂ ਕਰਨੀ ਹੈ, ਠੀਕ ਹੈ। ਜਦੋਂ ਇੱਕ ਵਾਰ ਆਪਾਂ ORS ਬਣਾ ਲਿਆ ਤੇ ਉਹ 24 ਘੰਟੇ ਦੇ ਅੰਦਰ ਅੰਦਰ ਆਪਾਂ ਯੂਜ਼ ਕਰਨਾ ਹੈ ਤੇ ਆਪਾਂ ਦੇ ਸਕਦੇ ਹਾਂ। ਆਪਾਂ ਇਹ ਕਿਤੇ ਪਾ ਕੇ ਰੱਖ ਸਕਦੇ ਹਾਂ। ਜਿੰਨੀ ਵਾਰ ਵੀ ਬੱਚਾ ਪਤਲੀ ਪੋਟੀ ਕਰਦਾ ਹੈ ਤੇ ਉਹਨੂੰ 10 ml ਪਰ kg ਆਪਾਂ ਹਰ ਵਾਰ ਉਹਨੂੰ ORS ਉਹਦੇ ਨਾਲ ਦੇ ਸਕਦੇ ਹਾਂ। ਉਸ ਤੋਂ ਇਲਾਵਾ ਵੀ ਜਿੰਨੀ ਵਾਰ ਵੀ ਬੱਚਾ ਪੀਣਾ ਚਾਹੇ, ਉਹਦੀ ਕੋਈ ਮਨਾਹੀ ਨਹੀਂ ਹੈ। ਆਪਾਂ ORS ਜੀਵਨ ਰਕਸ਼ਕ ਘੋਲ ਦੇ ਤੌਰ 'ਤੇ ਹਰ ਜਗ੍ਹਾ ਗਵਰਨਮੈਂਟ ਆਫ ਪੰਜਾਬ ਦੀ ਤਰਫੋਂ ਕਿਸੇ ਵੀ ਸਰਕਾਰੀ ਹਸਪੀਟਲ 'ਚ ਫ੍ਰੀ ਆਫ ਕਾਸਟ ਅਵੇਲੇਬਲ ਹੈ ਤੇ ਹਰ ਘਰ ਦੇ ਅੰਦਰ ਹੋਣਾ ਚਾਹੀਦਾ ਹੈ। ਇਸ ਤੋਂ ਇਲਾਵਾ ਸ਼ਿਕੰਜਵੀ, ਨਾਰੀਅਲ ਪਾਣੀ ਜਾਂ ਘਰ ਦੇ ਅੰਦਰ ਬਣੇ ਹੋਏ ਪੇय ਪਦਾਰਥ ਆਪਾਂ ਸਾਫ਼ ਤਰੀਕੇ ਨਾਲ ਬਣਾ ਕੇ, ਹੱਥ ਧੋ ਕੇ ਆਪਾਂ ਨੂੰ ਰੱਖਣੇ ਚਾਹੀਦੇ ਤੇ ਉਹ ਦੇਣੇ ਚਾਹੀਦੇ।
Thank you sir.
ਧੰਨਵਾਦ।